ਸੀ, ਪੱਕਾ ਭਜਨ ਵੀ ਕਰਦੇ ਸੀ, ਤਾਰਾ ਰਾਣੀ ਦੀ ਕਥਾ ਵੀ ਕਰਦੇ ਸੀ, ਗਿਆਨੀ ਵੀ ਸੀ ਉਹ। ਫਿਰ ਉਹਨਾਂ ਦੇ ਕੋਲ ਮੀਟਿੰਗ ਹੋਈ, ਬੜਾ ਪਿਆਰ ਕੀਤਾ ਉਹਨਾਂ ਨੇ ਮੈਨੂੰ, ਕਿਤੇ ਮੰਡਲੀਆਂ ਇਕੱਠੀਆਂ ਕਰਤੀਆਂ, ਜੋੜ ਤੇ ਸਾਰੇ ਤੋੜ ਤੇ। ਅੱਜ ਇਹ ਮਾਂ ਦੀ ਰਹਿਮਤ ਬਰਸਦੀ ਹੈ ਤੇ ਸ਼ੋਭਾ ਯਾਤਰਾ ਕੋਟਕਪੂਰੇ ਵਿੱਚ ਨਿਕਲਦੀ ਹੈ। ਫਰੀਦਕੋਟ ਤੋਂ ਗੁਰੂਆਂ ਦਾ ਦੱਸਿਆ ਗਿਆਨ ਜੋ ਕੋਟਕਪੂਰੇ ਵਿੱਚ ਵੰਡਿਆ ਇਸ ਗਰੀਬ ਦਾਸ ਨੇ, ਤਾਂ ਅੱਜ ਰੰਗ ਲੱਗੇ ਹੋਏ ਹੈ ਮਾਂ ਦੇ ਚਰਨਾਂ ਦੇ ਵਿੱਚ। ਇਹ ਜਿਹੜੀ ਸ਼ੋਭਾ ਯਾਤਰਾ ਝੰਡੇ ਨਿਕਲਦੀ ਹੈ, ਇਹ ਦਾਸ ਜੋ ਤੁਹਾਡੇ ਸਾਹਮਣੇ ਖੜਾ ਹੈ, ਕਮਲਾ ਰਮਲਾ ਭਗਤ ਮਹਾਮਾਈ ਦਾ, ਇੱਥੇ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ, ਕਿਸੇ ਦੇ ਘਰੋਂ ਵੀ ਝੰਡਾ ਲਈਦਾ ਹੈ। ਇਹ ਸਾਡੇ ਮੰਡਲ ਨੇ ਇਹ ਵਿੱਦਿਆ ਇੱਥੋਂ ਪਾਈ ਹੈ ਸਾਹਮਣੇ। ਝੰਡੇ ਘਰਾਂ ਚੋਂ ਲੈਣੇ, ਦੱਸਣਾ। ਇਧਰੋਂ ਮਾਂ ਦੇ ਬੱਚੇ ਅਨੀਤਾ, ਸਾਡੇ ਦੇਵਾ ਜੀ ਦੇ ਮਾਤਾ ਜੀ, 1000 ਰੁਪਏ। ਫਿਰ ਪਹਿਲੇ ਸਾਲ ਜਦੋਂ ਝੰਡਾ ਕੱਢਿਆ, ਰਥ ਆਏ ਅਬੋਹਰ ਤੋਂ, ਸ਼ੋਭਾ ਯਾਤਰਾ ਨਿਕਲੇ, ਫਰੀਦਕੋਟ ਅੱਧਾ ਇੱਥੇ ਆਇਆ ਸੀ ਸਹਿਯੋਗ ਦੇਣ ਵਾਸਤੇ ਮੈਨੂੰ। ਉਹ ਤੋਂ ਬਾਅਦ ਦੋ ਤਿੰਨ ਝੰਡੇ ਜਦੋਂ ਕੱਢੇ ਤਾਂ ਸਾਡੇ ਅਸ਼ੋਕ ਸੇਠੀ ਜੀ ਕੱਪੜੇ ਵਾਲੇ ਮੈਨੂੰ ਕਹਿਣ ਲੱਗੇ ਕਿ ਸਾਰੀਆਂ ਮੰਡਲੀਆਂ ਜੇ ਇਕੱਠੀ ਹੋ ਜਾਈਏ। ਫਿਰ ਮੈਂ ਪੰਜ ਛੇ ਮੰਡਲੀਆਂ ਇਕੱਠੀਆਂ ਕੀਤੀਆਂ, ਫਿਰ ਝੰਡੇ ਕੱਢੇ। ਉਹ ਤੋਂ ਫਿਰ ਅੱਗੇ ਮਾਂ ਦੁਰਗਾ ਮੰਦਰ ਪ੍ਰਧਾਨ ਮੰਗਤ ਰਾਮ, ਉਹ ਇਕੱਲੇ ਪ੍ਰਧਾਨ ਨਹੀਂ ਸੀ।